ਮੇਰੇ ਮਾਤਾ ਜੀ ਨੇ ਮੈਨੂੰ ਘੁੱਟ ਕੇ ਆਪਣੀ ਬੁੱਕਲ ਵਿੱਚ ਲੈ ਲਿਆ, ਮੇਰੇ ਹੰਝੂ ਸਾਫ਼ ਕੀਤੇ, ਮੈਨੂੰ ਪੀਣ ਲਈ ਪਾਣੀ ਦਿੱਤਾ। ਮੇਰੇ ਮਾਤਾ ਜੀ ਆਪ ਵੀ ਮੇਰੇ ਨਾਲ ਰੋਣ ਲੱਗ ਪਏ। ਮੇਰੇ ਮਾਤਾ ਜੀ ਨੇ ਆਖਿਆ, "ਪੁੱਤ, ਅਸੀਂ ਤੇਰੀ ਭਲਾਈ ਲਈ ਹੀ ਘੂਰਦੇ ਹਾਂ। ਪੜ੍ਹ-ਲਿਖ ਜਾਵੇਂਗਾ, ਵੱਡਾ ਹੋ ਕੇ ਅਫ਼ਸਰ ਲੱਗ ਜਾਵੇਂਗਾ, ਤੈਨੂੰ ਸਾਡੇ ਵਾਂਗੂੰ ਜ਼ਿੰਦਗੀ ਤੋਂ ਠੋਕਰਾਂ ਨਹੀਂ ਖਾਣੀਆਂ ਪੈਣਗੀਆਂ।" ਮੈਂ ਉਹਨਾਂ ਵੱਲ ਖਾਲੀ ਅੱਖਾਂ ਨਾਲ ਵੇਖਦਾ ਰਿਹਾ। ਮੇਰੇ ਮਾਤਾ ਜੀ ਮੇਰੇ ਮਨ ਵਿੱਚ ਉੱਭੜ ਰਿਹਾ ਦੁੱਖ ਸਮਝ ਨਹੀਂ ਰਹੇ ਸੀ। ਹੋ ਸਕਦਾ ਉਹ ਆਪਣੀ ਜਗ੍ਹਾ ਸਹੀ ਵੀ ਹਨ, ਪਰ ਉਹ ਇਹ ਸਮਝਣ ਵਿੱਚ ਅਸਮਰੱਥ ਰਹੇ। ਇਹ ਗੱਲਾਂ ਜਿਹੜੀਆਂ ਅੱਜ ਮੇਰੇ ਉੱਤੇ ਬੀਤ ਰਹੀਆਂ, ਹੁਣ ਇਹ ਰੋਜ਼ਾਨਾ ਮੇਰੇ ਉੱਤੇ ਬੀਤਿਆ ਕਰਨਗੀਆਂ। ਰੋਜ਼ਾਨਾ ਮੈਨੂੰ ਬੋਰੀ ਦੇ ਬਸਤੇ ਕਰਕੇ ਮਖੌਲ ਦਾ ਪਾਤਰ ਬਣਨਾ ਪਿਆ ਕਰੇਗਾ। ਮੇਰੇ ਮਾਤਾ ਜੀ ਨੇ ਆਖਿਆ, "ਪੁੱਤ, ਔਖ ਕੱਟ ਕੇ ਹੀ ਸੌਖ ਮਿਲਦੀ ਹੈ। ਚੱਲ ਕਿਤਾਬਾਂ ਚੁੱਕ ਕੇ ਕਿਤਾਬ ਨੂੰ ਮੱਥਾ ਟੇਕ ਕੇ ਦੁਬਾਰਾ ਪੜ੍ਹ ਲਾ। ਮੈਂ ਤੇਰੇ ਹੱਥ ਉੱਤੇ ਤੇਲ ਲਗਾ ਦਿੰਦੀ ਹਾਂ, ਦਰਦ ਘਟ ਜਾਵੇਗਾ।" ਅਗਲੇ ਦਿਨ ਫਿਰ ਮੈਂ ਸਕੂਲ ਜਾਣ ਲਈ ਤਿਆਰ ਹੋ ਗਿਆ। ਜਿਵੇਂ ਦਿਨ ਬੀਤਦੇ ਜਾ ਰਹੇ ਸੀ, ਮੇਰੇ ਸਕੂਲ ਜਾਣ ਦਾ ਚਾਅ ਘਟਦਾ ਜਾ ਰਿਹਾ ਸੀ। ਮੈਂ ਮੇਰੀ ਜ਼ਿੰਦਗੀ ਵਿੱਚ ਹੁਣ ਪਹਿਲਾਂ ਵਾਂਗ ਖੁਸ਼ ਨਹੀਂ ਸੀ। ਮੈਨੂੰ ਸਕੂਲ ਜਾਣਾ ਚੰਗਾ ਨਹੀਂ, ਬੋਝ ਲੱਗਣ ਲੱਗ ਪਿਆ ਸੀ। ਮੇਰੇ ਪਿਤਾ ਜੀ ਸਾਈਕਲ ਚਲਾਉਂਦੇ ਥੱਕ ਜਾਂਦੇ। ਸਾਡੇ ਕੋਲ ਇੰਨੇ ਪੈਸੇ ਵੀ ਨਹੀਂ ਸਨ ਕਿ ਮੇਰੇ ਲਈ ਇੱਕ ਹੋਰ ਸਾਈਕਲ ਲਿਆ ਜਾ ਸਕੇ। ਛੋਟਾ ਹੋਣ ਕਰਕੇ ਮੈਂ ਇਕੱਲਾ ਵੀ ਸਕੂਲ ਨਹੀਂ ਜਾ ਸਕਦਾ ਸੀ। ਮੈਂ ਮੇਰੇ ਪਿਤਾ ਜੀ ਦਾ ਹਾਲ ਵੇਖ ਕੇ ਅੰਦਰ ਹੀ ਅੰਦਰ ਘੁਟਨ ਮਹਿਸੂਸ ਕਰਦਾ। ਸਕੂਲ ਪਹੁੰਚ ਕੇ ਮੇਰੇ ਬੋਰੀ ਦੇ ਬਸਤੇ ਉੱਤੇ ਰੋਜ਼ਾਨਾ ਕੋਈ ਨਾ ਕੋਈ ਹਾਸਾ ਠੱਠਾ ਕਰਦਾ। ਰੋਜ਼ਾਨਾ ਦੀ ਤਰ੍ਹਾਂ ਉਹੀ ਮੁੰਡਾ ਜਿਸ ਤੋਂ ਮੈਂ ਮੁਫ਼ਤ ਵਿੱਚ ਕਿਤਾਬਾਂ ਲਈਆਂ ਸਨ, ਮੈਨੂੰ ਪੈਸਿਆਂ ਲਈ ਘੂਰਦਾ ਰਹਿੰਦਾ। ਕਲਾਸ ਵਿੱਚ ਪੜ੍ਹਦੇ ਸਮੇਂ ਹੁਣ ਮੈਂ ਆਪਣੇ ਆਪ ਸਭ ਤੋਂ ਲੇਟ ਉੱਤਰ ਦੇਣ ਲੱਗ ਪਿਆ ਸੀ। ਜਿਹੜੇ ਅਧਿਆਪਕ ਨੇ ਮੈਨੂੰ ਸਭ ਤੋਂ ਪਹਿਲਾਂ ਉੱਤਰ ਦੇਣ ਲਈ ਘੂਰਿਆ ਸੀ ਅਤੇ ਆਖਿਆ ਸੀ ਕਿ ਚਲਾਕੀ ਕਰਕੇ ਪਹਿਲਾਂ ਲੱਗੀ ਨਿਸ਼ਾਨੀ ਤੋਂ ਵੇਖ ਕੇ ਹੀ ਉੱਤਰ ਦਿੱਤਾ ਹੈ, ਉਸ ਤੋਂ ਮੈਨੂੰ ਨਫ਼ਰਤ ਹੋਣੀ ਸ਼ੁਰੂ ਹੋ ਗਈ ਸੀ। ਮੈਂ ਉਹਨਾਂ ਨੂੰ ਹੁਣ ਗੁੱਡ ਮਾਰਨਿੰਗ ਵਿਸ਼ ਨਹੀਂ ਕਰਦਾ ਸੀ।